ਸੋ ਅਸੀਂ ਇਹੀ ਮੰਨ ਕੇ ਚੱਲੇ ਸੀ ਵੀ ਜੇ ਹਕੂਮਤ ਬੈਰੀਗੇਟ ਲਾਊਗੀ, ਬੈਰੀਗੇਟ ਤੋੜਾਂਗੇ, ਬੱਸਾਂ ਲਾਊਗੀ ਮੂਹਰੇ, ਬੱਸਾਂ ਦੇ ਵਿੱਚ ਵੀ ਟਰੈਕਟ ਮਾਰਾਂਗੇ, ਕਿਉਂਕਿ ਜਾਗਦੀ ਜ਼ਮੀਰ ਵਾਲੇ ਯੋਧੇ ਦਾ ਟਰੈਕਟ ਸੀ। ਉਹਨੇ ਕਿਹਾ ਸੀ ਟਰੈਕਟ ਬੇਸ਼ੱਕ ਫੁੱਟ ਜੇ ਪਰ ਹਕੂਮਤ ਦੇ ਹੱਥ ਨਹੀਂ ਆਉਣਾ ਚਾਹੀਦਾ। ਮੈਂ ਕਿਹਾ ਪੁਲਿਸ ਵਾਲੇ ਵੀਰ ਨੂੰ ਵੀ ਜੇ ਤੂੰ ਜ਼ਿੰਦਗੀ 'ਚ ਰਿਸ਼ਵਤ ਨਹੀਂ ਲਈ ਤਾਂ ਟਰੈਕਟ ਸਾਡਾ ਯੋਧਿਆਂ ਦਾ ਚਲਾ ਸਕਦਾ ਨਹੀਂ, ਟਰੈਕਟ 'ਚ ਉਤਰ ਜਾ। ਉਹ ਟਰੈਕਟ ਤੋਂ ਉਤਰ ਕੇ ਉਹਨੇ ਇੱਕ ਨੌਜਵਾਨ ਮੁੰਡਾ ਬਿਠਾਤਾ। ਫਿਰ ਮੈਂ ਉਹ ਨੌਜਵਾਨ ਮੁੰਡੇ ਨੂੰ ਕਿਹਾ ਵੀ ਤੈਂ ਜ਼ਿੰਦਗੀ 'ਚ ਨੌਜਵਾਨਾਂ ਰਿਸ਼ਵਤ ਲਈ ਤਾਂ ਨਹੀਂ, ਇਹ ਖਾਲਸੇ ਦਾ ਟਰੈਕਟਰ ਹੈ, ਦਿੱਲੀ ਟਿਕਰੀ ਬਾਰਡਰ ਤੇ ਸੇਵਾ ਕਰਕੇ ਆਇਆ। ਉਹ ਕਹਿੰਦਾ ਮੈਂ ਰਿਸ਼ਵਤ ਨਹੀਂ ਲਈ। ਜਦੋਂ ਸਾਨੂੰ ਬੱਸਾਂ 'ਚ ਬਿਠਾਇਆ ਵੀਰ ਜੀ, ਪਿੱਛੋਂ ਕਾਫਲਾ ਆਇਆ ਨੌਜਵਾਨਾਂ ਦਾ, ਤਾਂ ਨੌਜਵਾਨਾਂ ਨੇ ਬੱਸਾਂ ਦੀਆਂ ਟਾਕੀਆਂ, ਪੁਲਿਸਾਂ ਦੀਆਂ ਟਾਕੀਆਂ ਖੋਲ੍ਹ ਕੇ ਵੀਰ ਜੀ ਸਾਨੂੰ ਉੱਥੋਂ ਛੁਡਾ ਲਿਆ।
ਅੱਜ ਸੰਗਰੂਰ ਦੇ ਵਿੱਚ Bhaana Sidhu ਦੀ ਹਮਾਇਤ ਦੇ ਵਿੱਚ ਜਿਹੜਾ ਵੱਡਾ ਇਕੱਠ ਰੱਖਿਆ ਗਿਆ ਸੀ। ਪਹਿਲਾਂ ਭਾਨੇ ਦੇ ਪਿੰਡ ਕੋਟਦੁੰਨਾ ਵਿਖੇ ਵੱਡਾ ਇਕੱਠ ਕਰਕੇ ਪ੍ਰੋਗਰਾਮ ਉਲੀਕੇ ਗਏ ਸਨ, ਪਰ 1 ਤਰੀਕ ਨੂੰ ਫੇਰ ਦੁਬਾਰਾ ਸਿਮਰਨਜੀਤ ਮਾਨ ਵੱਲੋਂ ਦੋਲੇਵਾਲ ਫਾਟਕ ਦੇ ਉੱਤੇ ਇਕੱਠ ਰੱਖਿਆ ਗਿਆ ਸੀ। ਉਸ ਇਕੱਠ ਨੂੰ ਖਦੇੜਨ ਦੇ ਲਈ ਜਗ੍ਹਾ ਜਗ੍ਹਾ ਤੇ ਪੁਲਿਸ ਨੇ ਨਾਕੇ ਲਗਾ ਕੇ ਕਿਸੇ ਨੂੰ ਅੱਗੇ ਨਹੀਂ ਜਾਣ ਦਿੱਤਾ ਸੀ। ਪਰ ਅੱਜ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਸੰਗਰੂਰ ਦੀਆਂ ਦਿਖਾਉਣ ਲੱਗਿਆ, ਤੁਸੀਂ ਦੇਖੋਗੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਆਪਣੀਆਂ ਆਪਣੀਆਂ ਟਰਾਲੀਆਂ ਦੇ ਵਿੱਚ ਕਿਸਾਨ ਯੂਨੀਅਨ ਦੇ ਝੰਡੇ ਹੱਥਾਂ ਦੇ ਵਿੱਚ ਫੜ ਕੇ Bhaana Sidhu ਦੇ ਹੱਕ ਦੇ ਵਿੱਚ ਬਿਨਾਂ ਸ਼ਰਤ ਰਿਹਾ ਕਰਾਉਣ ਦੇ ਲਈ ਇੱਥੇ ਨੌਜਵਾਨ ਯੂਥ ਹੈ ਜਿਹੜਾ ਉਹ ਪਹੁੰਚਿਆ ਹੋਇਆ। ਪਰ ਯੂਥ ਦੇ ਨਾਲ ਜੇ ਗੱਲ ਕੀਤੀ ਜਾਵੇ, ਬਜ਼ੁਰਗ ਵੀ ਇੱਥੇ ਪਹੁੰਚਦੇ, ਨਾਲ ਔਰਤਾਂ ਵੀ ਪਹੁੰਚੀਆਂ ਨੇ। ਅਸੀਂ ਗੱਲ ਕਰਦੇ ਹਾਂ ਬਾਈ ਜੀ, ਤੁਸੀਂ ਸਵੇਰੇ ਜਦੋਂ ਟਰਾਲੀ ਦੇ ਵਿੱਚ ਆ ਰਹੇ ਸੀ, ਤੁਹਾਨੂੰ ਖਤਾਨਾ ਰਾਹੀਂ ਟਰਾਲੀ ਟਰੈਕਟਰ ਲਾ ਕੇ ਵੀ ਪੁਲਿਸ ਨੇ ਅੱਗੇ ਨਹੀਂ ਆਉਣ ਦਿੱਤਾ, ਕੀ ਕਹਿਣਾ ਚਾਹੁੰਦੇ?
ਅਸੀਂ ਵੀਰ ਜੀ ਘਰੋਂ ਇਹ ਮਿੱਥ ਕੇ ਚੱਲੇ ਸੀ ਕਿ ਕੇਸਰੀ ਨਿਸ਼ਾਨ ਲਾ ਕੇ, ਕਿਉਂਕਿ ਜਿਹੜਾ ਟਰੈਕਟਰ ਹੈ ਵੀਰ ਜੀ ਉਹ ਟਿਕਰੀ ਬਾਰਡਰ ਤੇ ਵੀ ਆਰਓ ਪਾਣੀ ਸੇਵਾ ਕਰ ਚੁੱਕੇ ਹੈ। ਸੋ ਅਸੀਂ ਇਹੀ ਮੰਨ ਕੇ ਚੱਲੇ ਸੀ ਵੀ ਜੇ ਹਕੂਮਤ ਬੈਰੀਗੇਟ ਲਾਊਗੀ, ਬੈਰੀਗੇਟ ਤੋੜਾਂਗੇ, ਬੱਸਾਂ ਲਾਊਗੀ ਮੂਹਰੇ, ਬੱਸਾਂ ਦੇ ਵਿੱਚ ਵੀ ਟਰੈਕਟ ਮਾਰਾਂਗੇ, ਕਿਉਂਕਿ ਜਾਗਦੀ ਜ਼ਮੀਰ ਵਾਲੇ ਯੋਧੇ ਦਾ ਟਰੈਕਟ ਸੀ। ਉਹਨੇ ਕਿਹਾ ਸੀ ਟਰੈਕਟ ਬੇਸ਼ੱਕ ਫੁੱਟ ਜੇ ਪਰ ਹਕੂਮਤ ਦੇ ਹੱਥ ਨਹੀਂ ਆਉਣਾ ਚਾਹੀਦਾ। ਸੋ ਸਾਨੂੰ ਜਦੋਂ ਅਸੀਂ ਟਰੈਕਟ ਖਤਾਨਾ ਵਿੱਚ ਦੀ ਲਾਇਆ ਵੀਰ ਜੀ, ਹਕੂਮਤ ਨੇ ਮੂਹਰੇ ਬੱਸ ਲਾਤੀ, ਬੱਸ ਲਾ ਕੇ ਸਾਨੂੰ ਅਰੈਸਟ ਕਰ ਲਿਆ। ਅਰੈਸਟ ਕਰਕੇ ਮੇਰੇ ਇੱਥੇ ਮੁੱਕੀਆਂ ਮਾਕੀਆਂ ਹੀ ਮਾਰੀਆਂ, ਸੋਟੀਆਂ ਹੀ ਮਾਰੀਆਂ, ਪਰ ਉਹਦੇ ਉੱਤੇ ਇੱਕ ਪੁਲਿਸ ਵਾਲਾ ਟਰੈਕਟਰ ਤੇ ਬਹਿ ਗਿਆ। ਮੈਂ ਕਿਹਾ ਪੁਲਿਸ ਵਾਲੇ ਵੀਰ ਨੂੰ ਵੀ ਜੇ ਤੂੰ ਜ਼ਿੰਦਗੀ 'ਚ ਰਿਸ਼ਵਤ ਨਹੀਂ ਲਈ ਤਾਂ ਟਰੈਕਟ ਸਾਡਾ ਯੋਧਿਆਂ ਦਾ ਚਲਾ ਸਕਦਾ ਨਹੀਂ, ਟਰੈਕਟ 'ਚ ਉਤਰ ਜਾ। ਉਹ ਟਰੈਕਟ ਤੋਂ ਉਤਰ ਕੇ ਉਹਨੇ ਇੱਕ ਨੌਜਵਾਨ ਮੁੰਡਾ ਬਿਠਾਤਾ। ਫਿਰ ਮੈਂ ਉਹ ਨੌਜਵਾਨ ਮੁੰਡੇ ਨੂੰ ਕਿਹਾ ਵੀ ਤੈਂ ਜ਼ਿੰਦਗੀ 'ਚ ਨੌਜਵਾਨਾਂ ਰਿਸ਼ਵਤ ਲਈ ਤਾਂ ਨਹੀਂ, ਇਹ ਖਾਲਸੇ ਦਾ ਟਰੈਕਟਰ ਹੈ, ਦਿੱਲੀ ਟਿਕਰੀ ਬਾਰਡਰ ਤੇ ਸੇਵਾ ਕਰਕੇ ਆਇਆ। ਉਹ ਕਹਿੰਦਾ ਮੈਂ ਰਿਸ਼ਵਤ ਨਹੀਂ ਲਈ। ਜਦੋਂ ਸਾਨੂੰ ਬੱਸਾਂ 'ਚ ਬਿਠਾਇਆ ਵੀਰ ਜੀ, ਪਿੱਛੋਂ ਕਾਫਲਾ ਆਇਆ ਨੌਜਵਾਨਾਂ ਦਾ, ਤਾਂ ਨੌਜਵਾਨਾਂ ਨੇ ਬੱਸਾਂ ਦੀਆਂ ਟਾਕੀਆਂ, ਪੁਲਿਸਾਂ ਦੀਆਂ ਟਾਕੀਆਂ ਖੋਲ੍ਹ ਕੇ ਵੀਰ ਜੀ ਸਾਨੂੰ ਉੱਥੋਂ ਛੁਡਾ ਲਿਆ ਜੀ।
ਜਿਵੇਂ ਗੱਲ ਕੀਤੀ ਜਾਵੇ, ਤੁਸੀਂ ਲਗਾਤਾਰ ਸੰਘਰਸ਼ ਕਰ ਰਹੇ ਹੋ, ਤੁਸੀਂ ਦਿੱਲੀ ਦੇ ਬਾਰਡਰਾਂ ਤੇ ਵੀ ਲੜਾਈ ਲੜੇ ਹੋ, ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਧਰਨਿਆਂ ਤੇ ਜਾ ਕੇ ਜੂਸ ਵੀ ਪਿਆਇਆ ਕਰਦੀ, ਲੋਕਾਂ ਨੂੰ ਵੱਡੇ ਵੱਡੇ ਵਾਅਦੇ ਵੀ ਕੀਤੇ ਸੀ ਕਿ ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ। ਸਾਡਾ ਜਿਹੜਾ ਯੂਥ ਖੜਾ ਅੱਜ ਉਹੀ ਡਾਂਗਾ ਵੀ ਖਾ ਰਿਹਾ, ਮਤਲਬ ਕਿ ਕੁੜੀਆਂ ਦੀਆਂ ਸਾਡੀਆਂ ਚੁੰਨੀਆਂ ਵੀ ਫਾੜੀਆਂ ਜਾ ਰਹੀਆਂ ਨੇ। ਕੀ ਕਹਿਣਾ ਚਾਹੁੰਦੇ ਹੋ ਕਿ ਧਰਨਿਆਂ ਦੇ ਵਿੱਚ ਜਾ ਕੇ ਬਣੀ ਸਰਕਾਰ ਅੱਜ ਧਰਨਿਆਂ ਤੋਂ ਨਫ਼ਰਤ ਕਿਉਂ?
ਇਹ ਧਰਨਿਆਂ ਚੋਂ ਪੈਦਾ ਹੋਈ ਸਰਕਾਰ ਵੀਰ ਜੀ, ਇਹ ਨੌਜਵਾਨਾਂ ਨੂੰ ਭੁਲੇਖੇ ਦੇ ਵਿੱਚ ਰੱਖਿਆ। ਨੌਜਵਾਨਾਂ ਨੂੰ ਇਹ ਨਹੀਂ ਦੱਸਿਆ ਭਗਵੰਤ ਮਾਨ ਬੁੱਚੜ ਨੇ ਕਿ ਮੈਂ ਕੇਜਰੀਵਾਲ ਦੀਆਂ ਸਾਜ਼ਾਂ ਤੇ ਚੱਲਦਾ, ਕਿਉਂਕਿ ਨੌਜਵਾਨਾਂ ਨੂੰ ਨੱਚ ਨੱਚ ਕੇ ਗੱਡੀਆਂ ਤੇ ਭੰਗੜੇ ਪਾ ਪਾ ਕੇ ਕਦੇ ਗਾਣੇ ਲਾਉਂਦਾ ਸੀ, ਦੱਬਣ ਨੂੰ ਫਿਰਦੇ ਦਬਦਾ ਕਿੱਥੇ ਹੈ। ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨਾ, ਤੈਨੂੰ ਆਹ ਨੌਜਵਾਨੀ ਦੱਬੂਗੀ, ਤੈਨੂੰ ਅਸੀਂ ਦੱਬਾਂਗੇ। ਤੂੰ ਧਰਨਿਆਂ ਚੋਂ ਨਿਕਲਿਆ ਹੋਇਆ, ਤੂੰ ਡਰਾਮੇ ਕਰ ਕਰਕੇ ਨੌਜਵਾਨਾਂ ਨੂੰ ਨੱਚ ਨੱਚ ਕੇ ਮਗਰ ਲਾਉਣ ਵਾਲਿਆ, ਅੱਜ ਤੂੰ ਇਕੱਠ ਕਰਕੇ ਦੇਖ ਲੈ, ਰੈਲੀ ਕਰਕੇ ਦੇਖ ਲੈ। ਜੇ ਨੌਜਵਾਨਾਂ ਨੇ ਤੈਨੂੰ ਡਾਂਗਾ ਨਾਲ ਨਾ ਢਾਇਆ ਤਾਂ ਨੌਜਵਾਨਾਂ ਨੂੰ ਨੌਜਵਾਨ ਨਾ ਕਹੀਂ, ਕਿਉਂਕਿ ਸਤਿ ਸ੍ਰੀ ਅਕਾਲ। ਅਸੀਂ ਭਗਵੰਤ ਮਾਨ ਦਾ ਪਿੰਡਾਂ ਦੇ ਵਿੱਚੋਂ, ਪੰਜਾਬ ਦੇ ਪਿੰਡਾਂ ਦੇ ਵਿੱਚੋਂ ਵੀਰ ਜੀ ਪੂਰਨ ਤੌਰ ਤੇ ਬਾਈਕਾਟ ਕਰਾਂਗੇ, ਕਿਉਂਕਿ ਇਹਨਾਂ ਨੇ ਨਾਅਰਾ ਦਿੱਤਾ ਸੀ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ। ਅਸੀਂ ਹੁਣ ਨਾਅਰਾ ਦੇਵਾਂਗੇ ਜਦੋਂ ਭਾਨਾ ਸਿੱਧੂ ਸਾਡਾ ਵੀਰ ਬਿਨਾਂ ਸ਼ਰਤੋਂ ਰਿਹਾ ਕਰਾ ਲਿਆ ਕਿ ਕੇਜਰੀਵਾਲ ਕੇਜਰੀਵਾਲ ਕੋਈ ਬੰਦਾ ਨਹੀਂ, ਕੋਈ ਨੌਜਵਾਨ ਨਹੀਂ ਤੇਰੇ ਨਾਲ।
ਬਿਲਕੁਲ ਜੀ, ਹੁਣ ਜਿਹੜਾ ਨਾਅਰਾ ਪੰਜਾਬ ਦੇ ਵਿੱਚ ਚੇਂਜ ਹੋਣ ਵਾਲਾ, ਕੇਜਰੀਵਾਲ ਕੇਜਰੀਵਾਲ ਕੋਈ ਨਹੀਂ ਤੇਰੇ ਨਾਲ, ਕਿਉਂਕਿ ਇਹ ਜਿਹੜਾ ਯੂਥ ਹੈ, ਇਹ ਸਾਰਾ ਯੂਥ ਉਹੀ ਹੈ ਜਿਹਨੇ ਭਗਵੰਤ ਮਾਨ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਦੇ ਪੇਰੈਂਟਸ ਨੂੰ, ਆਪਦੇ ਮਾਤਾ ਪਿਤਾ ਨੂੰ ਘਰਾਂ ਦੇ ਵਿੱਚੋਂ ਵੋਟਾਂ ਪਵਾ ਕੇ 92 ਸੀਟਾਂ ਤੇ ਜਿਤਾਇਆ ਸੀ। ਅਸੀਂ ਨੌਜਵਾਨਾਂ ਵੀ ਗੱਲ ਕਰਦੇ ਹਾਂ। ਕੀ ਨਾਮ ਹੈ ਤੁਹਾਡਾ? ਕਿਹੜੀ ਜਗ੍ਹਾ ਤੋਂ ਆਏ ਹੋ?
ਜਗਸੀਰ ਸਿੰਘ ਜੀ, ਕੋਟਦੁੰਨੇ ਤੋਂ ਜੀ।
ਕੋਟਦੁੰਨੇ ਤੋਂ ਆਏ ਹੋ, ਭਾਨਾ ਸਿੱਧੂ ਦੇ ਤੁਹਾਡੇ ਪਿੰਡ ਦਾ ਹੈ। ਕੀ ਜਿਹੜਾ ਲੋਕਾਂ ਦਾ ਸਾਥ ਕਿੰਨਾ ਕੁ ਮਿਲ ਰਿਹਾ ਤੁਹਾਨੂੰ?
ਭਾਨੇ ਸਿੱਧੂ ਨਾਲ ਜੀ ਵਧੀਆ ਸਾਥ ਮਿਲ ਰਿਹਾ ਜੀ, ਉਹ ਗਰੀਬਾਂ ਦੀ ਮਦਦ ਵੀ ਕਰਦਾ ਜੀ ਅਤੇ ਏਜੰਟਾਂ ਤੋਂ ਪੈਸੇ ਵੀ ਵਾਪਸ ਕਰਾਉਂਦਾ ਜੀ।
ਬਿਲਕੁਲ ਜੀ, ਜਿਹੜੇ ਲੋਕ ਵਿਦੇਸ਼ਾਂ ਨੂੰ ਜਾਂਦੇ ਨੇ, ਜਿਨ੍ਹਾਂ ਨਾਲ ਠੱਗੀਆਂ ਹੁੰਦੀਆਂ ਨੇ, ਉਹਨਾਂ ਦੇ ਪੈਸੇ ਕਢਾਉਣ ਦੇ ਵਿੱਚ ਭਾਨਾ ਸਿੱਧੂ ਕਾਫੀ ਸਰਗਰਮ ਰਿਹਾ, ਲੋਕਾਂ ਦੀ ਮਦਦ ਵੀ ਕੀਤੀ ਹੈ। ਪਰ ਬਿਨਾਂ ਕਿਸੇ ਗੱਲ ਤੋਂ ਭਾਨਾ ਸਿੱਧੂ ਦੇ ਲੋਕ ਕਹਿੰਦੇ ਆ ਕਿ ਉਹ 'ਤੇ ਕੇਸ ਪਾਇਆ ਗਿਆ, ਚੈਨੀ ਖੋਹਣ ਦਾ ਕੇਸ ਪਾਇਆ ਗਿਆ, ਰਿਸ਼ਵਤ ਲੈਣ ਦਾ ਕੇਸ ਪਾਇਆ ਗਿਆ। ਇਹ ਲੋਕ ਉਹਦੇ ਹੱਕ ਦੇ ਵਿੱਚ ਖੜ੍ਹੇ ਨੇ। ਜਿਹੜਾ ਹਜੂਮ ਹੈ, ਹਜੂਮ ਉਸ ਬੰਦੇ ਦੇ ਹੱਕ ਦੇ ਵਿੱਚ ਖੜ੍ਹਦਾ ਜਿਹੜਾ ਸੱਚਾ ਹੁੰਦਾ। ਪਰ ਹਜੂਮ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਆਪੋ ਆਪਣੀਆਂ ਟਰਾਲੀਆਂ ਦੇ ਉੱਤੇ ਜਿਹੜਾ ਯੂਥ ਹੈ ਉਹ ਬੈਠਿਆ ਹੋਇਆ ਹੈ। ਉਹ ਯੂਥ ਹੈ ਇਹ ਜਿਨ੍ਹਾਂ ਨੇ ਘਰਾਂ ਦੇ ਵਿੱਚੋਂ ਨਿਕਲ ਕੇ ਆਪਣੇ ਮਾਂ ਪਿਓ ਨੂੰ ਪ੍ਰੇਰ ਕੇ ਸਰਕਾਰਾਂ ਦੇ ਵਿੱਚ ਬਦਲਾਅ ਲਿਆਂਦਾ ਸੀ। ਤੇ ਅਸੀਂ ਗੱਲ ਕਰਦੇ ਹਾਂ, ਕੀ ਨਾਮ ਹੈ?
ਮੇਰਾ ਭਾਜੀ ਕੁਲਦੀਪ ਸਿੰਘ।
ਹਾਂ ਕੁਲਦੀਪ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ? ਕਿਉਂਕਿ ਸਵੇਰ ਤੋਂ ਲੈ ਕੇ ਤੁਸੀਂ ਹਰਾਸਮੈਂਟ ਵੀ ਹੁੰਦੇ ਰਹੇ ਹੋ, ਕਿਉਂਕਿ ਕਦੇ ਕਿਤੇ ਪੁਲਿਸ ਨੇ ਨਾਕਾ ਲਾ ਲਿਆ, ਕਦੇ ਕਿਤੇ ਲਾ ਲਿਆ, ਤੇ ਇੱਥੇ ਹੁਣ ਤੁਸੀਂ ਪਹੁੰਚੇ ਹੋ।
ਮੈਂ ਭਾਜੀ PB 32 ਨਵਾਂ ਸ਼ਹਿਰ ਤੋਂ ਪਹੁੰਚਿਆ ਤੇ ਭਗਤ ਸਿੰਘ ਦੇ ਪਿੰਡ ਕੋਲੋਂ, ਪਿੰਡ ਮੇਰਾ ਰਟੈਂਡਾ ਜੀ, ਬੰਗਿਆਂ ਲਾਗੇ।
ਹੂੰ ਹੂੰ ਹੂੰ
ਮੈਂ ਕਹਿਣਾ ਚਾਹੁੰਦਾ ਵਾਂ, ਜਿਹੜਾ ਇਹਨੀ ਪਰਚਾ ਪਾਇਆ ਚੈਨੀ ਚੋਰੀ ਦਾ, ਠੀਕ ਹੈ, ਜਿਹੜੇ ਬੰਦੇ ਨੂੰ ਲੋਕ 7-7 10-10 ਲੱਖ ਦੇ ਟਰੈਕਟਰ ਗਿਫਟ ਕਰ ਰਹੇ ਆ, ਉਹ ਚੈਨੀ ਚੋਰੀ ਕਰੂਗਾ?
ਹੂੰ ਹੂੰ
ਠੀਕ ਹੈ ਜੀ। ਭਾਨਾ ਸਿੱਧੂ ਗਰੀਬਾਂ ਦੇ ਹੱਕ 'ਚ ਖੜਦਾ ਆ।
ਹੂੰ
ਅਸੀਂ ਉਸ ਵੀਰ ਦੀ ਮਦਦ ਲਈ ਐਡੀ ਦੂਰੋਂ ਆਏ ਆ, ਅਸੀਂ ਉਹਦੇ ਵੀਰ ਦੀ ਮਦਦ ਨਾਲ ਖੜਾਂਗੇ ਜਿੱਥੇ ਤੱਕ ਸਾਡੀ ਬਾਂਹ ਲੱਗੀ, ਭਾਵੇਂ 10 ਪਰਚੇ ਪੈਣ ਸਾਡੇ ਤੇ, ਅਸੀਂ ਉਸ ਵੀਰ ਨਾਲ ਖੜਾਂਗੇ।
ਬਿਲਕੁਲ ਜੀ, ਯੂਥ ਹੈ ਜਿਹੜਾ ਉਹਦਾ ਕਹਿਣਾ ਭਾਵੇਂ ਸਾਡੇ ਤੇ ਇੱਕ ਪਰਚਾ ਨਹੀਂ, ਤੁਸੀਂ 10 ਪਰਚੇ ਪਾ ਲਓ, ਪਰ ਫੇਰ ਵੀ ਅਸੀਂ ਸੱਚਾਈ ਦੇ ਨਾਲ ਖੜਾਂਗੇ, ਜੋ ਬੰਦਾ ਸੱਚਾ ਹੈ ਉਹਦੇ ਨਾਲ ਖੜਾਂਗੇ, ਤਾਂ ਕਿ ਆਉਣ ਵਾਲਾ ਜਿਹੜਾ ਟਾਈਮ ਹੈ, ਤੁਸੀਂ ਦੇਖੋ ਕਿ ਅਸੀਂ ਤੁਹਾਨੂੰ ਅਗਲੀਆਂ ਤਸਵੀਰਾਂ ਦਿਖਾਈਆਂ ਨੇ ਪਹਿਲਾਂ ਵੀ ਕਿ ਕਿੱਡਾ ਹਜੂਮ ਹੈ ਜਿਹੜਾ ਇਕੱਠਾ ਹੋਇਆ। ਭਾਵੇਂ ਸਰਕਾਰ ਨੇ ਪੂਰੇ ਪੰਜਾਬ ਦੀ ਪੰਜਾਬ ਪੁਲਿਸ ਹੈ ਜਿਹੜੀ, ਪੰਜਾਬ ਦੀ ਫੋਰਸ ਹੈ ਜਿਹੜੀ, ਉਹ ਸੰਗਰੂਰ ਦੇ ਵਿੱਚ ਅੱਜ ਲੱਗੀ ਹੋਈ ਹੈ, ਭਾਵੇਂ ਜਲੰਧਰ ਦੀ ਗੱਲ ਕਰ ਲਈ, ਅੰਮ੍ਰਿਤਸਰ ਦੀ, ਮੋਹਾਲੀ ਤੋਂ, ਕੋਈ ਜ਼ਿਲ੍ਹਾ ਨਹੀਂ ਛੱਡਿਆ ਜਿਹੜੇ ਜ਼ਿਲ੍ਹੇ ਦੀ ਪੁਲਿਸ ਇੱਥੇ ਨਾ ਪਹੁੰਚੀ ਹੋਵੇ। ਪਰ ਹਾਲਾਤ ਇਦਾਂ ਦੇ ਬਣੇ ਨੇ ਕਿ ਹਜੂਮ ਦੇ ਮੂਹਰੇ ਪੁਲਿਸ ਨੂੰ ਕਿਤੇ ਨਾ ਕਿਤੇ ਝੁਕਣਾ ਪੈ ਗਿਆ। ਰਸਤੇ ਜਿਹੜੇ ਹਜੂਮ ਦੇ ਅੱਗੇ ਆਪਦੇ ਆਪ ਖੁੱਲ੍ਹਦੇ ਗਏ ਨੇ ਤੇ ਉਹਨਾਂ ਰਸਤਿਆਂ ਖੁੱਲ੍ਹਣ ਦੇ ਬਾਵਜੂਦ, ਭਾਵੇਂ ਬੰਦ ਕੀਤੇ ਸੀ ਰਸਤੇ, ਆਪਣੇ ਆਪ ਰਸਤੇ ਬਣਦੇ ਗਏ ਤੇ ਹਜੂਮ ਦਾ ਇਕੱਠ ਹੈ ਜਿਹੜਾ, ਤੁਹਾਨੂੰ ਤਸਵੀਰਾਂ ਅਸੀਂ ਦਿਖਾਵਾਂਗੇ ਕਿ ਕਿੱਡਾ ਵੱਡਾ ਇਕੱਠ ਹੈ ਜਿਹੜਾ ਇੱਥੇ ਪਹੁੰਚਿਆ ਹੋਇਆ। ਪ੍ਰਸ਼ਾਸਨ ਹੁਣ ਕਿਤੇ ਨਾ ਕਿਤੇ ਇਹ ਜ਼ਰੂਰ ਮੀਟਿੰਗਾਂ ਦਾ ਭਰੋਸਾ ਦੇ ਰਿਹਾ, ਲੱਖੇ ਸਿਧਾਣੇ ਨਾਲ ਬਾਰ-ਬਾਰ ਮੀਟਿੰਗ ਕਰ ਰਿਹਾ, ਪਰ ਉਹਦਾ ਨਤੀਜਾ ਕੀ ਨਿਕਲਦਾ? ਪਰ ਨੌਜਵਾਨ ਕਹਿੰਦੇ ਨੇ ਕਿ ਜਿੰਨਾ ਚਿਰ ਭਾਨੇ ਸਿੱਧੂ ਨੂੰ ਬਿਨਾਂ ਸ਼ਰਤ ਤੋਂ ਆਜ਼ਾਦ ਨਹੀਂ ਕੀਤਾ ਜਾਂਦਾ, ਰਿਹਾ ਨਹੀਂ ਕੀਤਾ ਜਾਂਦਾ, ਓਨਾ ਚਿਰ ਅਸੀਂ ਧਰਨਾ ਇੱਥੋਂ ਨਹੀਂ ਚੱਕਾਂਗੇ। ਦੇਖਣਾ ਹੋਵੇਗਾ ਕਿ ਸ਼ਾਮ ਹੋਣ ਵਾਲੀ ਹੈ ਕਿ ਅਗਲੀ ਜਿਹੜੀ ਤਸਵੀਰ ਹੈ ਕੀ ਹੋਣ ਵਾਲੀ ਹੈ, ਜਾਂ ਨੌਜਵਾਨ ਨੇ ਜਿਹੜੇ ਇੱਥੇ ਧਰਨੇ ਤੇ ਡਟਦੇ ਨੇ ਜਾਂ ਪ੍ਰਸ਼ਾਸਨ ਇਹਨਾਂ ਨੂੰ ਕੋਈ ਪੱਕਾ ਭਰੋਸਾ ਦਿੰਦਾ ਜਾਂ ਭਾਨੇ ਸਿੱਧੂ ਨੂੰ ਰਿਹਾ ਕਰਦਾ, ਇਹ ਆਉਣ ਵਾਲਾ ਟਾਈਮ ਦੱਸੂ। ਕੈਮਰਾ ਪਰਸਨ ਇਕਬਾਲ ਸਿੰਘ ਫੱਗੂਵਾਲਾ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news Sangrur.